ਤੁਸੀਂ ਦੇਖ ਰਹੇ ਜੀ Max twenty four Punjab news channel। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਤਰਨਤਾਰਨ ਵਿਖੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਮੀਤ ਪ੍ਰਧਾਨ ਅਮਨਦੀਪ ਸਿੰਘ ਰੌਂਕੀ ਬੁਰਜ ਅਤੇ ਗੁਰਮੁਖ ਸਿੰਘ ਘੁੱਲਾ ਬਲੇਰ ਜ਼ਿਲ੍ਹਾ ਜਨਰਲ ਸਕੱਤਰ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੰਜਾਬ ਸਰਕਾਰ ਦੁਆਰਾ ਬੁਨਿਆਦੀ ਢਾਂਚੇ ਅਤੇ ਸ਼ਹਿਰੀ ਵਿਕਾਸ ਪ੍ਰੋਜੈਕਟਾਂ ਲਈ ਜ਼ਮੀਨ ਪ੍ਰਾਪਤੀਆਂ ਦੀਆਂ ਚੁਣੌਤੀਆਂ ਨੂੰ ਹੱਲ ਕਰਨ ਲਈ ਪੰਜਾਬ ਲੈਂਡ ਪੂਲਿੰਗ ਨੂੰ ਨੀਤੀ ਨੂੰ ਬਣਾਇਆ ਹੈ, ਜੋ ਕਿ ਸਿੱਧੇ ਤੌਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦਾ ਰਾਹ ਪੱਧਰਾ ਕਰ ਰਹੀ ਹੈ, ਜਿਸ ਨੂੰ ਕਿਸੇ ਕੀਮਤ ਤੇ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ। ਅਖੀਰ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿੱਲੀ ਦੇ ਹਾਰੇ ਅਤੇ ਨਕਾਰੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਲਗਾਤਾਰ ਪੰਜਾਬ ਅਤੇ ਕਿਸਾਨ ਵਿਰੋਧੀ ਕਾਰਵਾਈਆਂ ਕਰ ਰਹੇ ਹਨ ਅਤੇ ਹੁਣ ਸਰਕਾਰ ਦੇ ਵੱਲੋਂ ਬਣਾਈ ਲੈਂਡ ਪੂਲਿੰਗ ਪਾਲਿਸੀ ਵੀ ਕਿਸਾਨਾਂ ਦੇ ਨਾਲ ਵੱਡੀ ਲੁੱਟ ਕਰਨ ਵਾਲੀ ਨੀਤੀ ਹੈ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿਸਾਨਾਂ ਦੇ ਹੱਕ 'ਚ ਨਾਅਰਾ ਮਾਰ ਰਿਹਾ। ਔਰ ਇਹ ਜਿਹੜੀ ਸਰਕਾਰ ਕਿਸਾਨ ਮਾਰੂ ਸਰਕਾਰ, ਪਤਾ ਨਹੀਂ ਇਹ ਕਿਸਾਨਾਂ ਦੀ ਕਿਉਂ ਇੰਨੀ ਜਿਹੜੀ ਆ ਵੈਰੀ ਬਣ ਚੁੱਕੀ ਆ, ਦੁਸ਼ਮਣ ਬਣ ਚੁੱਕੀ ਆ ਇਹ ਸਰਕਾਰ। ਕਦੀ ਇਹ ਕਿਸਾਨਾਂ ਨੂੰ ਡਾਂਗ ਸੋਟੇ ਨਾਲ ਕੁੱਟਦੀ ਆ, ਉਹਨਾਂ ਦੇ ਟਰੈਕਟਰ ਚੋਰੀ ਕਰਾਉਂਦੀ ਆ, ਹੁਣ ਇਹਨਾਂ ਦੀਆਂ ਜ਼ਮੀਨਾਂ ਖੋਹਣ ਵਾਲੇ ਪਾਸੇ ਆ ਗਈ ਆ। ਜਦੋਂ ਕਿ ਇਹ ਜਿਹੜੀ ਸਰਕਾਰ ਆ, ਆਪਣੇ ਆਪ ਨੂੰ ਜਦੋਂ ਲਿਆਈ ਆ, ਇਹ ਜਦੋਂ ਇਹ ਸਰਕਾਰ ਆਈ ਆ, ਉਦੋਂ ਇਹ ਆਪਣੇ ਆਪ ਨੂੰ ਕਿਸਾਨਾਂ ਦੀ ਮਤਲਬ ਹਿਤੈਸ਼ੀ ਸਰਕਾਰ ਕਹਿ ਕੇ ਲੋਕਾਂ ਦੀ ਜਿਹੜੀਆਂ ਵੋਟਾਂ ਨੇ ਬਟੋਰੀਆਂ। ਪਰ ਅੱਜ ਜਿਹੜੇ ਭਗਵੰਤ ਮਾਨ ਜੀ ਨੇ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ ਨੇ, ਜਿਹੜੀ ਇਹ ਲੈਂਡ ਪੂਲਿੰਗ ਨੀਤੀ ਜਿਹੜੀ ਲਿਆਂਦੀ ਆ, ਕਿਸਾਨ ਮਾਰੂ ਨੀਤੀ ਜਿਹੜੀ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਕਿਸਾਨ ਆ ਉਹਦਾ ਤੇ ਜ਼ਮੀਨ ਦਾ ਮਾਂ ਪੁੱਤ ਵਾਲਾ ਰਿਸ਼ਤਾ। ਔਰ ਇਹ ਜਿਹੜੀਆਂ ਆਪਣੀਆਂ ਇੰਨੀਆਂ ਦਲੀਲਾਂ, ਜਿਹੜੀਆਂ ਪੰਜਾਬੀ ਕਹਾਵਤਾਂ ਦੀਆਂ ਜਿਹੜੀਆਂ ਦਲੀਲਾਂ ਦੇ ਦੇ ਕੇ ਆਪਣਾ ਆਪ ਨੂੰ ਬੜਾ ਕਿਸਾਨਾਂ ਦਾ, ਪੰਜਾਬ ਦਾ ਜਿਹੜਾ ਗਿਣਦੇ ਆ ਕਿ ਮੈਂ ਇਹਨਾਂ ਦਾ ਬੜਾ ਹਿਤੈਸ਼ੀ ਹਾਂ, ਪਰ ਅੱਜ ਇਹਨਾਂ ਦੀ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਤੁਸੀਂ ਇਹ ਦੱਸੋ ਕਿ ਇਹ ਨੀਤੀ ਲਾਗੂ ਕਰਨ ਤੋਂ ਪਹਿਲਾਂ ਤੁਸੀਂ ਇਹ ਨਹੀਂ ਸੋਚਿਆ ਕਿ ਕਿਸੇ ਵੀ ਕਿਸਾਨ ਦਾ ਪੁੱਤਰ ਜੇ ਉਹਦੇ ਕੋਲ ਜ਼ਮੀਨ ਹੈਗੀ ਆ, ਉਹਦਾ ਵਿਆਹ ਹੁੰਦਾ? ਕਿਉਂਕਿ ਵੇਖੋ, ਜਿਹੜੇ ਮਾਹਰ ਉਹ ਵੀ ਇਹ ਦੱਸ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਕੋਲ ਇੱਕ ਕਿੱਲਾ ਵੀ ਜ਼ਮੀਨ ਹੋਊਗੀ ਤਾਂ ਉਹ ਸੁੱਖ ਦੀ ਰੋਟੀ ਖਾ ਸਕਦਾ, ਵਰਨਾ ਜਿਹੜੀ ਰੋਟੀ ਜਿਹੜੀ ਆ ਬਹੁਤ ਔਖੀ ਆ, ਕਿਉਂਕਿ ਬੇਰੁਜ਼ਗਾਰੀ ਵੱਧ ਰਹੀ ਆ। ਪਰ ਇਹ ਜਿਹੜੇ ਆਪਣਾ ਸਾਡੇ ਸਤਿਕਾਰਯੋਗ ਸੀ ਐਮ ਸਾਹਿਬ, ਪਰ ਇਹ ਬਿਲਕੁਲ ਹੀ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਉਲਟ ਚੱਲ ਰਹੇ ਨੇ। ਮੈਂ ਇਹਦੀ ਜਿਹੜੀ ਆ ਬਿਲਕੁਲ ਨਿੰਦਾ ਕਰਦਾ ਕਿ ਇਹਨਾਂ ਨੇ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਜਿਹੜੀ ਆ ਪੰਜਾਬ ਦੇ ਵਿੱਚ ਲਿਆਂਦੀ ਆ, ਇਹਨੂੰ ਬਿਲਕੁਲ ਇਹਦਾ ਵਿਰੋਧ ਕਰਦਾ ਔਰ ਸਾਰੇ ਕਿਸਾਨਾਂ ਦੇ ਨਾਲ ਅਸੀਂ ਖੜ੍ਹੇ ਆ। ਕਿਉਂਕਿ ਵੇਖੋ, ਜਿਹੜੀ ਬੀਜੇਪੀ ਪਾਰਟੀ ਆ, ਸਾਡੇ ਮੋਦੀ ਸਾਹਿਬ, ਇਹਨਾਂ ਨੇ ਜਦੋਂ ਆਪਣੇ ਜਿਹੜੇ ਜਿਨ੍ਹਾਂ ਨੂੰ ਕਾਲੇ ਕਾਨੂੰਨ ਕਿਹਾ ਗਿਆ, ਇਹ ਵੇਖੋ ਉਹਨਾਂ ਨੇ ਆਪਣਾ ਬੜੱਪਣ ਵਿਖਾਇਆ ਕਿ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹੇ ਹੋ ਕੇ ਉਹ ਜਿਹੜੇ ਕਾਨੂੰਨ ਹੈ ਵਾਪਸ ਲਏ ਔਰ ਉਸ ਚੀਜ਼ ਦੀ ਉਹਨਾਂ ਮਾਫੀ ਵੀ ਮੰਗੀ ਕਿ ਮੈਂ ਇਸ ਚੀਜ਼ ਦਾ ਵੀ ਕਹਿੰਦਾ ਵੀ ਮੈਂ ਸਮਝਾ ਨਹੀਂ ਸਕਿਆ। ਤੇ ਫਿਰ ਇਹ ਇਸ ਅੜੀ 'ਤੇ ਕਿਉਂ ਅੜੇ ਨੇ? ਕੀ ਗੱਲ ਇਹ ਸਾਡੇ ਮੋਦੀ ਸਾਹਿਬ ਨਾਲੋਂ ਜਿਹੜਾ ਜ਼ਿਆਦਾ ਹਿਤੈਸ਼ੀ ਨੇ ਕਿਸਾਨਾਂ ਦੇ? ਜੇਕਰ ਇਹਨਾਂ ਨੇ ਇਹ ਕਰਨਾ ਸੀ, ਪਹਿਲਾਂ ਲੋਕਾਂ ਦੇ ਵਿਊ ਲੈ ਲੈਂਦੇ। ਸੋ ਅੱਜ ਇਹ ਬਿਲਕੁਲ ਜਿਹੜੀ ਕਿਸਾਨ ਮਾਰੂ ਨੀਤੀ ਆ, ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਕਿ ਇਹ ਜਿਹੜਾ ਵਾ ਇਹ ਨੀਤੀ ਸਾਡੇ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣੀ ਚਾਹੀਦੀ ਔਰ ਕਿਸਾਨਾਂ ਨੂੰ ਜਿਹੜਾ ਸਾਡਾ ਖੇਤੀ ਪ੍ਰਧਾਨ ਸੂਬਾ ਵਾ, ਇੱਥੇ ਕਿਸਾਨਾਂ ਤੋਂ ਜ਼ਮੀਨਾਂ ਨਹੀਂ ਖੋਹਣੀਆਂ ਚਾਹੀਦੀਆਂ। ਸੋ।
ਅੱਜ ਅਸੀਂ ਜੋ ਸਾਡੀ ਪਾਰਟੀ ਦੇ ਹੁਕਮਾਂ ਅਨੁਸਾਰ ਸਾਰੀ ਹੀ ਪੰਜਾਬ ਟੀਮ ਜਿਹੜੀ ਲੈਂਡ ਪੂਲਿੰਗ ਦਾ ਵਿਰੋਧ ਕਰ ਰਹੀ ਹੈ, ਅਸੀਂ ਵੀ ਉਸ ਟੀਮ ਦੇ, ਪੰਜਾਬ ਟੀਮ ਦੇ ਇੱਕ ਮੈਂਬਰ ਹਾਂ, ਇੱਕ ਕਾਰਿਆਕਰਤਾ ਹਾਂ ਬੀਜੇਪੀ ਦੇ। ਉਹਦੇ ਨਾਲ ਚੱਲਦੇ ਹੋਏ ਤੁਸੀਂ ਦੇਖਿਆ ਕਿ ਜੋ ਵੀ ਇਹਨਾਂ ਲੈਂਡ ਪੂਲਿੰਗ ਦੀ ਪਾਲਿਸੀ ਬਣਾਈ ਆ, ਨੋਟੀਫਿਕੇਸ਼ਨ ਜਾਰੀ ਕੀਤਾ, ਉਹ ਕਿਸਾਨਾਂ ਦੇ ਬਿਲਕੁਲ ਸਦਾਸਰ ਉਲਟ ਹੈ, ਜਦ ਕਿ ਜਿਹੜੀ ਕਿਸਾਨ ਦੀ ਰੋਜੀ ਰੋਟੀ ਆ ਉਹ ਜ਼ਮੀਨ ਆ। ਇਸ ਕਰਕੇ ਇਹ ਜਿੰਨਾ ਵੀ ਆ ਕਾਰਨ ਕਿ ਮੈਂ ਕੱਲ੍ਹ ਇੱਕ ਦੇਖ ਰਿਹਾ ਸੀ ਕਿ ਇਹਨਾਂ ਨੇ ਜਿਹੜੀ ਰੈਲੀ ਕੀਤੀ ਇੱਕ, ਉੱਥੇ ਇੱਕ ਕਿਸਾਨ ਨੇ ਇਹਨਾਂ ਨੂੰ ਕੁਐਸਚਨ ਕੀਤਾ, ਉਹ ਕਹਿੰਦੇ ਅਸੀਂ ਵਿਚਾਰ ਕਰ ਰਹੇ ਹਾਂ। ਉਹਦੇ 'ਚ ਤੁਸੀਂ ਵਿਚਾਰ ਕਰ ਰਹੇ ਤਾਂ ਨੋਟੀਫਿਕੇਸ਼ਨ ਕਿਉਂ ਜਾਰੀ ਕੀਤਾ? ਇਸ ਕਰਕੇ ਮੇਰੇ ਵੀਰ ਨੇ ਬੜੀ ਵਧੀਆ ਗੱਲ ਕਹੀ ਆ ਕਿ ਇਹਨਾਂ ਨੂੰ ਪਹਿਲੋਂ ਕਿਸਾਨਾਂ ਦੇ ਵਿਊ ਲੈਣੇ ਚਾਹੀਦੇ ਸੀ, ਕਿਸਾਨਾਂ ਤੋਂ ਜਾ ਕੇ ਪੁੱਛਣਾ ਚਾਹੀਦਾ ਸੀ ਵੀ ਤੁਸੀਂ ਭਰਾਓ ਕੀ ਚਾਹੁੰਦੇ ਜੀ, ਕਿਉਂਕਿ ਜਦੋਂ ਇਹ ਸਰਕਾਰ ਆਈ ਆ ਇਹਨਾਂ ਕਿਹਾ ਸੀ ਕਿਸਾਨ ਹਿਤੈਸ਼ੀ ਆ। ਔਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਤਰਨਤਾਰਨ ਜ਼ਿਲ੍ਹੇ ਦੇ ਤਿੰਨ ਪਿੰਡ ਨੇ, ਮੇਰਾ ਵੀਰ ਅਮਨਦੀਪ ਰੌਕੀ ਜਿਹੜਾ ਇਸ ਹਲਕੇ ਦੀ ਅਗਵਾਈ ਕਰ ਰਿਹਾ, ਉਹ ਤਿੰਨਾਂ ਪਿੰਡਾਂ ਦੀ ਸਤਾਨਵੇਂ ਕਿੱਲੇ ਪੈਲੀ ਹੈ, ਜਿਹਦੇ ਵਿੱਚ ਮੇਰੇ ਛੋਟੇ ਵੀਰ ਰੌਕੀ ਦੀ ਵੀ ਜ਼ਮੀਨ ਆਉਂਦੀ ਹੈ। ਅਸੀਂ ਉਹਨਾਂ ਕਿਸਾਨਾਂ ਦੇ ਘਰ ਵੀ ਜਾਵਾਂਗੇ, ਉਹਨਾਂ ਦੇ ਨਾਲ ਵੀ ਖੜਾਂਗੇ। ਜੇ ਸਾਨੂੰ ਆਮ ਆਦਮੀ ਪਾਰਟੀ ਉਲਟ ਧਰਨਾ ਵੀ ਲਾਉਣਾ ਪਿਆ, ਕੋਈ ਵਿਰੋਧਤਾ ਕਰਨੀ ਪਈ, ਅਸੀਂ ਡਟ ਕੇ ਕਰਾਂਗੇ। ਅਸੀਂ ਇਸ ਲੈਂਡ ਪੂਲਿੰਗ ਦੇ ਬਿਲਕੁਲ ਸਰਾਸਰ ਉਲਟ ਹਾਂ ਔਰ ਡਟ ਕੇ ਵਿਰੋਧਤਾ ਕਰਦੇ ਹਾਂ ਔਰ ਇਹਦੀ ਨਿੰਦਾ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਜੋ ਵੀ ਕੀਤਾ ਬਹੁਤ ਗਲਤ ਕੀਤਾ, ਜਦ ਕਿ ਕਿਸਾਨਾਂ ਦੇ ਉਲਟ ਫੈਸਲਾ ਇਹ ਕਦਾਚਿਤ ਵੀ ਨਹੀਂ ਹੋਣਾ ਚਾਹੀਦਾ। ਆਪਣੀ ਆਪਣੀ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਮੋਦੀ ਜੀ ਵੱਲੋਂ, ਅਮਿਤ ਸ਼ਾਹ ਜੀ ਵੱਲੋਂ, ਨੱਡਾ ਜੀ ਵੱਲੋਂ, ਜਦ ਕਿ ਸਾਡੀ ਪੰਜਾਬ ਟੀਮ ਵੱਲੋਂ ਅਸ਼ਵਨੀ ਸ਼ਰਮਾ ਜੀ ਆ, ਕਿਹਦਾ ਕਿਹਦਾ ਜ਼ਿਕਰ ਕਰੀਏ, ਸਾਰਿਆਂ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਔਰ ਦਿਨ ਰਾਤ ਖੜ੍ਹੇ ਰਹਾਂਗੇ। ਜਦੋਂ ਵੀ ਸਾਨੂੰ ਆਵਾਜ਼ ਮਾਰਨਗੇ ਅਸੀਂ ਆਪ ਵੀ ਇਹਨਾਂ ਨੂੰ ਮਿਲਣ ਜਾਵਾਂਗੇ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਤਿੰਨਾਂ ਪਿੰਡਾਂ 'ਚ। ਪਰ ਵੈਸੇ ਵੀ ਕਿਤੇ ਸਾਨੂੰ ਇਹ ਯਾਦ ਕਰਨਗੇ, ਅਸੀਂ ਇਹਨਾਂ ਦੇ ਅੱਗੇ ਡਟ ਕੇ ਖਲੋਵਾਂਗੇ ਔਰ ਇਸ ਪਾਲਿਸੀ ਦਾ ਵਿਰੋਧ ਕਰਾਂਗੇ।